ਇਹ ਤਸਵੀਰ ਹੈ Batala ਦੇ ਪਿੰਡ ਕਪੂਰ ਦੀ ਰਹਿਣ ਵਾਲੀ 25 ਸਾਲ ਦੀ ਜਵਾਨ ਕੁੜੀ ਹਰਪ੍ਰੀਤ ਕੌਰ ਦੀ, ਜਿਸ ਨੇ ਜ਼ਹਿਰ ਨਿਗਲ ਲਿਆ ਤੇ ਆਪਣੀ ਜਾਨ ਦੇ ਦਿੱਤੀ। ਇਸ ਖੁਦਕੁਸ਼ੀ ਪਿੱਛੇ ਜੋ ਪਰਿਵਾਰ ਮੁਤਾਬਕ ਕਾਰਨ ਸਾਹਮਣੇ ਆਇਆ ਹੈ, ਉਹ ਹੋਸ਼ ਉਡਾ ਕੇ ਰੱਖ ਦੇਣ ਵਾਲਾ ਹੈ। ਜਿੱਥੇ ਲੜਕੀ ਹਰਪ੍ਰੀਤ ਦੇ ਭਰਾ ਮੁਤਾਬਕ ਉਸ ਦੀ ਭੈਣ ਨੇ ਗੁਆਂਢੀਆਂ ਤੋਂ ਦੁਖੀ ਹੋ ਕੇ ਜ਼ਹਿਰ ਖਾਧਾ, ਜਿਨ੍ਹਾਂ ਨੇ ਉਸ ਦਾ ਫੋਨ ਖੋਹ ਲਿਆ ਸੀ ਤੇ ਫੋਨ 'ਚ ਮੌਜੂਦ ਲੜਕੀ ਹਰਪ੍ਰੀਤ ਦੀਆਂ ਫੋਟੋਆਂ ਨੂੰ ਇੰਟਰਨੈਟ ਤੇ ਤੋੜ ਮਰੋੜ ਕੇ ਗਲਤ ਤਰੀਕੇ ਨਾਲ ਵਾਇਰਲ ਕਰਨ ਦੀਆਂ ਧਮਕੀਆਂ ਦਿੰਦੇ ਸਨ, ਜਿਸ ਤੋਂ ਦੁਖੀ ਹੋ ਕੇ ਹਰਪ੍ਰੀਤ ਨੇ ਜ਼ਹਿਰ ਨਿਗਲ ਕੇ ਆਪਣੀ ਜਾਨ ਦੇ ਦਿੱਤੀ।
ਜਿਹਦੀ ਡੈਥ ਹੋ ਗਈ ਆ, ਉਹਨੇ ਜ਼ਹਿਰੀਲੀ ਚੀਜ਼ ਗੁਆਂਢੀਆਂ ਤੋਂ ਦੁਖੀ ਹੋ ਕੇ ਨਿਗਲੀ ਆ, ਉਹਨੂੰ ਫੋਰਸ ਕਰਦੇ ਰਹਿੰਦੇ 24 ਘੰਟੇ। ਪਹਿਲਾਂ ਵੀ ਸਾਡੇ ਕੇਸ ਚੱਲਦੇ ਸੀ 379 ਬੀ ਦਾ, 326 ਦਾ, 23, 24, ਉਹ 148, 149 ਦੇ FIR number 126/17 ਜੋ ਇੱਕ ਸਾਲ ਪਹਿਲਾਂ ਹੋਈ ਸੀ, ਨਾ ਉਹਦਾ ਚਲਾਨ ਪੇਸ਼ ਹੋਇਆ ਅਜੇ ਤੱਕ। ਤੇ ਉਹਨੇ ਦੁਖੀ ਹੋ ਕੇ ਗੁਆਂਢੀਆਂ ਤੋਂ ਸਲਫਾਸ ਖਾ ਲਈ ਆ। ਪਰ ਉਹਦਾ ਮੋਬਾਈਲ ਜਿਹੜਾ ਸਨੈਚ ਕੀਤਾ ਹੋਇਆ ਸੀ, ਉਹਨਾਂ ਖੋਹਿਆ ਹੋਇਆ ਸੀ ਨਾ, ਉਹਦੇ ਵਿੱਚ ਉਹਦੀਆਂ ਪਰਸਨਲ ਫੋਟੋਆਂ ਸੀ ਤੇ ਉਹਨੂੰ ਕਰਦੇ ਨੇ ਤੇਰੀਆਂ ਭੰਨ ਮਰੋੜ ਕੇ ਸੋਸ਼ਲ ਮੀਡੀਆ ਤੇ ਪਾ ਦੇਣੀਆਂ ਸੀ। ਇਸ ਕਰਕੇ ਉਹਨੂੰ ਹੋਰ ਵੀ ਗਾਲੀ ਗਲੋਚ ਸਤਨਾਮ ਕੌਰ ਅਕਸਰ ਕਹਿੰਦੀ ਰਹਿੰਦੀ ਸੀ ਕਿ ਤੈਨੂੰ ਪਹਿਲਾਂ ਵੀ ਅਸੀਂ ਕੁੱਟਿਆ, ਕਿੰਨਾ ਜਲੀਲ ਕੀਤਾ ਕਿ ਤੂੰ ਕਿਹੜੇ ਮੂੰਹ ਨਾਲ ਜਿਉਂਦੀ ਫਿਰਦੀ, ਚੰਗੀ ਹੋਏ ਸਲਫਾਸ ਖਾ ਕੇ ਮਰ ਜਾ। ਇਸੇ ਦੁੱਖ ਉਹਨੇ ਆਪਣੀ ਗੱਲ 'ਚ ਮੰਨ ਰੱਖੀ ਤੇ ਔਰ ਆ ਕੇ ਇਹ ਕੰਮ ਕਦਮ ਚੁੱਕਿਆ।
ਕੋਆਪਰੇਟ
ਉਹ ਸਾਡੇ ਗਵਾਂਢ ਦੇ ਵਿੱਚ ਹੀ ਆ, ਮਨਜੀਤ ਸਿੰਘ ਤੇ ਹਰਦੀਪ ਸਿੰਘ ਤੇ ਸਤਨਾਮ ਕੌਰ।
ਉਧਰ ਮ੍ਰਿਤਕ ਲੜਕੀ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਲਿਆਂਦਾ ਗਿਆ ਤੇ ਪੁਲਿਸ ਨੇ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਮੁਤਾਬਕ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਆਖੀ।
ਧਿਆਨ ਸਿੰਘ ਦੀ ਲੜਕੀ ਹਰਪ੍ਰੀਤ ਕੌਰ, ਜੋ ਇਹਨਾਂ ਦੇ ਪਹਿਲਾਂ ਹੀ ਇੱਕ ਦੂਜੇ ਦੇ ਖਿਲਾਫ ਮੁਕੱਦਮੇ ਦਰਜ ਨੇ। ਕੋਈ 3-4 ਵਜੇ ਤੋਂ ਬਾਅਦ ਇਹਨੇ ਕੋਈ ਦਵਾਈ ਜ਼ਹਿਰੀਲੀ ਖਾ ਲਈ ਸੀ। ਉਹਦੇ ਘਰ ਦੇ ਪਰਿਵਾਰ ਵਾਲੇ ਕਹਿੰਦੇ ਨੇ ਵੀ ਇਹਨਾਂ ਕੋਈ ਦੁਖੀ ਹੋ ਕੇ ਖਾਧੀ ਹੈ ਤੇ ਇਹਨਾਂ ਹਸਪਤਾਲ ਅੰਮ੍ਰਿਤਸਰ ਦਾਖਲ ਕਰਾਇਆ ਸੀ। ਅੰਮ੍ਰਿਤਸਰ ਤੋਂ ਬਾਅਦ 'ਚ ਉਹਨਾਂ ਕੋਈ ਕੱਲ੍ਹ ਸ਼ਾਮੀ ਕੋਈ 9 ਵਜੇ ਤੋਂ ਬਾਅਦ ਇਹਦੀ 8-9 ਵਜੇ ਤੋਂ ਬਾਅਦ ਮੌਤ ਹੋ ਗਈ ਹੈ। ਫਿਰ ਉਹਨੂੰ ਡੈੱਡ ਬਾਡੀ ਇੱਥੇ ਲੈ ਕੇ ਜਮ੍ਹਾਂ ਕਰਾਈ ਹੈ। ਇਹਦੀ ਪੋਸਟਮਾਰਟਮ ਆਉਣ ਤੋਂ ਬਾਅਦ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਹੁਣ ਇੱਥੇ ਇਸ ਜਵਾਨ ਲੜਕੀ ਦੇ ਪਰਿਵਾਰ ਵੱਲੋਂ ਲਗਾਏ ਜਾ ਰਹੇ ਇਲਜ਼ਾਮ ਵਾਕਈ ਬਹੁਤ ਗੰਭੀਰ ਨੇ, ਪਰ ਇਸ ਮਾਮਲੇ ਤੇ ਦੇਖਣ ਵਾਲੀ ਗੱਲ ਹੈ ਕਿ ਪੁਲਿਸ ਤਫਤੀਸ਼ ਤੋਂ ਬਾਅਦ ਕੀ ਸਾਹਮਣੇ ਆਉਂਦਾ ਹੈ ਤੇ ਦੋਸ਼ੀਆਂ ਤੇ ਕੀ ਕਾਰਵਾਈ ਹੋਵੇਗੀ। Batala ਤੋਂ ਨਵੀਨ ਲੂਥਰਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।